ਬਾਈ ਵੀਡੀਓ ਦਾ ਤਾਂ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ, ਵੀਡੀਓ ਨਾਲ ਕਿਹੜੇ ਜ਼ਿਆਦਾ ਹੋ ਜਾਣਾ, ਕਿਉਂਕਿ ਆਪਾਂ ਨੇ ਤਾਂ ਉੱਦਣੇ ਕਹਿ ਤਾ ਸਾਰਿਆਂ ਨੂੰ ਹਨਾ ਵੀ ਬਾਈ।
ਲਓ ਜੀ ਬਾਈ, ਕਹਿੰਦੇ ਕਰਤਾ ਕੰਮ ਹੈ ਸਾਰਾ, ਕੋਰਾ ਕੂਰਾ ਲਾਤੀ ਵੀ। ਆਹ ਕੋਰ ਦੇਖੋ ਬੰਦੇ ਦੀ।
ਤੇ ਸਬਜ਼ੀ ਚੀਰਦਾ ਹੈ।
ਇਹ ਉਂਗਲੀ ਵੱਢ ਹੋ ਜਾਂਦੀ ਹੈ।
ਅਜੇ ਨਾ, don't touch me.
Do not touch me. ਹੀਰੇ ਨੂੰ ਵੀ ਦੱਸ ਦਈਏ, ਹੀਰੇ ਨੂੰ ਵੀ ਦੱਸ ਦਈਏ ਬਾਈ, ਹੁਣ ਆਪਾਂ ਹੀਰੇ ਨੂੰ ਇੱਧਰ ਛੱਡਣ ਲੱਗੇ।
ਵੀਡੀਓ ਵਿੱਚ ਆ ਗਿਆ ਹੀਰਾ, ਇੱਧਰ ਛੱਡਣਾ, ਕੁੰਡਾ ਖੋਲ ਤੂੰ।
ਨੀਰਾ ਨੂੰ ਤਾਂ ਸਾਰਾ ਕੁਝ ਕਰਿਆ ਪਿਆ ਉਹਨੇ।
ਸਾਹਿਬਾ ਵੀ ਨਲਾਤੀ ਸ਼ਾਦਾ ਵੀ ਅੱਜ ਤਾਂ ਸਾਹਿਬਾ।
ਤਿੰਨੇ ਚਮਕਾਏ ਪਏ ਨੇ।
ਆਹ ਕੁੰਡੇ ਲਿਆ ਕੇ ਨਾ ਉਰੇ ਡਰਿਲ ਮਾਰ ਕੇ ਇੱਥੇ ਗੜਵਾ ਦੇਣੇ ਕੀਲੇ ਦੋ। ਸਾਹਿਬਾ ਨੂੰ ਦੇ ਦਿੱਤੇ ਕਰਾਂਗੇ।
ਓਕਾ।
ਹੁਣ ਸਾਹਿਬਾ ਨੂੰ ਵੀ ਬੰਨਣਾ ਪੈਣਾ ਨਾ। ਹੀਰਾ ਤਾਂ ਉਰੀ ਲੋਟ ਆਉਣਾ।
ਕਿੱਧਰ? ਬੜਾ ਕਿਉਂਕਿ
ਕਿਉਂਕਿ ਸਾਹਿਬਾ ਇਹ ਇੱਥੇ ਲਾਉਣਾ। ਕੁੰਡਾ ਖੋਲ। ਛੱਡ ਦੇ, ਉੱਪਰ ਰੱਖ ਦੇ। ਐ ਸਿੱਟਣਾ ਜ਼ਰੂਰੀ ਹੈ? ਪਹਿਲਾਂ ਹੀ ਪਿਆਰ ਨਾਲ ਰੱਖ ਦੇ, ਕਦੇ ਤੈਨੂੰ ਕਹਿ ਤਾ।
ਢੇਰ ਬਣਾਉ।
ਫੜ ਉਹਨੂੰ।
ਹੋਰ ਹੁਣ।
ਹੀਰੇ, ਇਹ ਕਿਆ ਕਰਦਾ ਹੁੰਦਾ? ਤੂੰ ਬੋਲਦੇ ਯਾਰ, ਇੱਕ
ਮੋਟੂ ਹੋ ਗਿਆ ਨਾ ਹੁਣ, ਲੱਗ ਗਿਆ ਮੋਟਾ ਹੁਣ।
ਹੀਰੇ, ਆ ਜਾ ਇੱਧਰ ਨੂੰ।
ਇੱਥੇ ਹੀ ਆਉਣਾ ਦੂਏ ਨੇ।
ਤੇ ਜੰਗ ਵੀ ਲੱਗਣੀ ਤੁਹਾਡੀ।
ਹੇ ਜੰਗ।
ਲੱਤਾਂ ਬਾਹਾਂ, ਲੱਤਾਂ ਬਾਹਾਂ ਮਾਰ ਮਾਰ ਤੁਸੀਂ ਜਾਲੀਆਂ ਜੂਲੀਆਂ ਉਹ ਖਿਲਾਰ ਦੇਣੀ ਐ।
ਕੱਲ ਨੂੰ ਹੀਰਾ ਹੋ ਜੀ।
ਹੀਰਾ।
ਕਿੱਤੇ ਹਫਤਾ ਲੱਗਾ ਸਾਨੂੰ ਤਿਆਰ ਕਰਨੇ ਨੂੰ, ਢਾਉਣੇ ਮਿੰਟ ਦੋ ਨਹੀਂ ਲਾਉਣੇ ਇਹਨਾਂ ਨੇ।
ਨਹੀਂ, ਉਹ ਨਹੀਂ ਕੁਛ ਕਹਿਣਾ।
ਇਹੀ ਆ।
ਉਧਰਲਾ ਕਮਰੇ ਨੂੰ ਕੁਛ ਨਹੀਂ ਹੁੰਦਾ, ਇੱਧਰਲੇ ਨੂੰ ਮਾੜਾ ਮੋਟੀ ਖਰੋਚ ਖਰਾਚ।
ਪਤਾ ਕਿਆ, ਇੱਕ ਹੋਰ ਆ, ਹੁਣ ਜਦ ਉਹ ਆਪਾਂ ਨੇ ਇਕੱਠੇ ਕੱਢੇ ਕਰਨੇ, ਦੋਨਾਂ ਦਾ ਪਿਆਰ ਵਧੀਆ ਬਣ ਜੂ। ਉਹ ਸੈਵਨ ਦੇਖ ਕੇ ਰਾੜ ਪਾਉਂਦਾ, ਇਹਨਾਂ ਨੇ ਇੱਕ ਦੂਜੇ ਨੂੰ ਦੇਖ ਕੇ ਪਾਏ ਜਾਣੇ। ਠੀਕ ਆ।
ਜੇ ਆਪਾਂ ਦੋੜਾ ਕੇ ਵੀ ਛੱਡੇ, ਇੱਕ ਦੂਜੇ ਨੂੰ ਦੇਖ ਕੇ ਭੱਜਿਆ ਕਰੂੰਗੇ।
ਫਿਰ ਆਪਾਂ ਨੇ ਉਹ ਕਰਨਾ, ਸ਼ਾਇਦ ਨੂੰ ਉੱਥੇ ਸਾਹਿਬਾਂ ਨੂੰ ਕੁੰਡੀਆਂ ਲਾ ਕੇ ਜਿੱਦਣ ਇਹ ਪੱਕ ਗਿਆ ਇਹ ਆਲਾ, ਫਿਰ ਇਹਨੂੰ ਉਹ ਕਰਨਾ, ਹੀਰਾ ਇੱਧਰ।
ਤੇ ਸਾਹਿਬਾ ਉਰੇ ਬੰਨ੍ਹਿਆ ਹੋਵੇ।
ਐਂ ਕਰਾਂਗੇ, ਠੀਕ ਨੀ? ਮਸ਼ੀਨ ਦਾ ਵੀ ਉੱਧਰ ਕਰਨਾ, ਉੱਧਰ ਟੀਨਾ ਟੂਨਾ ਪਾਉਂਗੇ ਹੁਣ।
ਆਪਾਂ ਨੇ ਇਹ ਗਲਤੀ ਕਰੀ।
ਕੰਮ ਹੋਣਾ।
ਆਪਾਂ ਨੇ ਗਲਤੀ ਕਰੀ, ਸਹਿਬਾ ਵਾਸਤੇ ਇੱਥੇ ਲੌਕ ਲਵਾਉਣਾ ਤਾਂ ਉਹ ਇਹ ਜਿਹਾ।
ਲੈ ਆਉਂਗੇ, ਉਹ ਤਾਂ ਡਰਿਲ ਲੈ ਕੇ ਮਾਰ।
ਉਹ ਇੰਨਾ ਕੁ ਇੰਨਾ ਇੱਥੇ ਵੱਜਣੀ ਡਰਿਲ।
ਦੋ ਡਰਿੱਲਾਂ ਲਿਆ ਕੇ ਦੋ ਨਟ ਮਾਰ ਦੂੰਗੇ, ਕੁਛ ਨਹੀਂ ਹੁੰਦਾ। ਤੇ ਗਰਮੀ ਹੈ ਬਹੁਤ ਹੀ ਆ ਤੇ ਬੱਸ ਕਰਾਤੀ ਸਾਡੀ ਕਹਿੰਦੀ। ਅੰਸ਼, ਹੁਣ ਆਪਾਂ ਬਾਲਟੀਆਂ ਲਿਆ ਕੇ ਨਾ, ਰਾਤ ਨੂੰ ਔਖਾ ਹੋਊਗਾ ਨਹੀਂ, ਉਰੇ ਪਾਣੀ ਭਰ ਦਈਏ ਆਪਾਂ, ਤਾਂ ਫਿਰ ਵਧੀਆ ਰਹੂ ਕੰਮ, ਠੀਕ ਨੀ? ਹੁਣ ਖੁਰਲੀਆਂ ਦੋਨਾਂ ਦੀਆਂ ਬਣ ਗਿਆ, ਪਾਣੀ ਪਾਈ ਜਾਓ ਆਪਣਾ। ਚੱਲ।
ਠੀਕ ਹੈ ਜੀ।
ਠੀਕ ਹੈ ਪੁੱਤ, ਕੱਲ੍ਹ ਇਹਨਾਂ ਨੂੰ ਨਾ ਉਹ ਕਰਿਆ ਤੇ ਜ਼ੁਕਾਮ ਹਜੇ ਵੀ ਹੈਗਾ ਇਹਨੂੰ। ਕੱਲ੍ਹ ਨੂੰ ਧੂੰਆਂ ਫੇਰ ਦਊਂਗਾ ਮੈਂ ਇਹਨੂੰ, ਹੈਨਾ ਪੁੱਤ? ਧੂੰਆਂ ਲੈਣੇ ਆ?
ਆਹ ਤੇ ਐਂ ਕਾਹਤੇ ਕਰਦਾ? ਨਾਸਾਂ 'ਚ ਤੇ ਨਿਕਲਦਾ ਪਾਣੀ। ਇਹ ਜ਼ੁਕਾਮ ਹੈ ਇਹਨੂੰ ਆਦੇ। ਕੱਲ੍ਹ ਨੂੰ ਫੇਰ ਇਹਨੂੰ, ਕੱਲ੍ਹ ਦੇਖਦਾ ਤੂੰ ਐਡੇ ਐਡੇ ਡਲੇ ਨਿਕਲੇ ਦੋਨਾਂ ਤਿੰਨਾਂ ਦੇ।
ਮੈਲ ਦੇ।
ਹੈਂ?
ਕਾਹਦੇ?
ਉਹ ਕਿਆ ਕਹਿੰਦੇ ਨੇ, ਰੇਸ਼ਾ ਜੰਮ ਜਾਂਦਾ ਨੱਕ 'ਚ।
ਮਿੱਟੀ, ਮਿੱਟੀ ਜੀ।
ਜ਼ੁਕਾਮ ਹੋ ਗਿਆ ਇਹਨੂੰ। ਤੇ ਉਹਦੇ ਕਰਕੇ ਫਿਰ ਇਹਨੂੰ ਉਹ ਕਰਨਾ, ਹਟ ਜਾ ਪੁੱਤ। ਇਹਨੂੰ ਉਹ ਕਰਨਾ, ਧੂੰਆਂ ਦੇ ਦੇਣਾ, ਸੌਂਫ, ਜਵੈਣ ਤੇ ਜਿਹੜਾ ਨਿੰਮ ਦੇ ਪੱਤੇ ਪਾ ਲਏ ਉੱਪਰ। ਉਹ ਧੂੰਆਂ ਦੇ ਦਿੱਤਾ ਇਹਨੂੰ, ਧੂੰਆਂ ਸੁੰਘੀ ਗਿਆ, ਸੁੰਘੀ ਗਿਆ। ਹਾਂ, ਪਾਣੀ ਚੱਲੇ, ਜਿਹੜਾ ਪਾਣੀ ਉਹ ਚ ਲਾਇਆ ਹੁੰਦਾ ਟੂਟੀ। ਹਾਂ, ਰੇਸ਼ਾ ਸਾਰਾ ਨਿਕਲ ਜਾਂਦਾ। ਕੱਲ੍ਹ ਨੂੰ ਇਹਦੇ ਪਰ ਯਾਰ ਘੁੰਮ ਕੇ ਆਉਣਾ ਸਾਜਰੇ ਮੈਂ। ਮੇਰਾ ਬਹੁਤ ਜੀ
ਘੁੰਮ ਆਇਓ, ਮੈਂ ਤਾਂ ਆਪ ਕੱਲ੍ਹ ਨੂੰ ਕੰਮ ਪਰ ਲੈ ਦੀ ਛੁੱਟੀ ਕਰਨੀ।
ਸਵੇਰੇ ਸਾਜਰੇ ਜਾਊਂਗਾ, ਫਿਰ ਮੈਂ ਸੋਹਾਣੇ ਜਾਣਾ ਨਾ, ਤਾਂ ਕਰਕੇ।
ਸ਼ਾਮ ਨੂੰ ਮੈਂ ਲੈ ਜਾਣਾ।
ਸ਼ਾਮ ਨੂੰ ਲੈ ਜਾਣਾ।
ਕੱਲ੍ਹ ਨੂੰ ਸਪੈਸ਼ਲ।
ਐਨ ਓਕੇ ਹੋਣ ਲੱਗ ਗਿਆ ਸਰੀਰ, ਹਨਾ?
ਹਾਂ, ਹਾਂ, ਕੱਲ੍ਹ ਹੀ ਸਪੈਸ਼ਲ ਛੁੱਟੀ ਇਹਦੀ ਖਾਤਰ ਕਰਨੀ।
ਨਾ ਜਾਇਆ ਕੰਮ ਪਰ, ਛੁੱਟੀ ਨਹੀਂ ਮਾਰੀ ਦੀ।
ਨਾ, ਨਾ, ਐ ਤਾਂ ਮੈਨੂੰ ਤਿੰਨ ਚਾਰ ਕੰਮ ਆ।
ਆਹੋ, ਡੈਡੀ ਨੂੰ ਵੀ ਤਾਂ ਸੱਦ ਹੋਣਾ। ਤੇ ਬਾਕੀ ਬਾਈ, ਆਪਾਂ ਨੂੰ ਕਮੈਂਟ ਆਇਆ ਵਾ ਨਾ ਵੀ ਬਾਈ ਜਸਵੀਰ ਦੀ ਵੀਡੀਓ ਪਾ ਦਿਓ, ਉਹ ਕਰ ਦਿਓ। ਬਾਈ, ਵੀਡੀਓ ਦਾ ਤਾਂ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ, ਵੀਡੀਓ ਨਾਲ ਕਿਹੜੇ ਜ਼ਿਆਦਾ ਹੋ ਜਾਣਾ, ਕਿਉਂਕਿ ਆਪਾਂ ਨੇ ਤਾਂ ਉੱਦਣੇ ਕਹਿ ਤਾ ਸਾਰਿਆਂ ਨੂੰ ਹਨਾ ਵੀ ਬਾਈ ਨਾਲ ਵੀ ਜਾਣ ਨੂੰ ਤਿਆਰ ਆ, ਜੋ ਵੀ ਚਾਹੀਦਾ ਹਨਾ ਵੀ ਜਿਹੜਾ ਵੀ ਕੰਮ ਆ ਵੀ ਸਾਡੇ ਲਾਇਕ ਬਾਈ ਆਪਾਂ ਜਾਣ ਨੂੰ ਤਿਆਰ ਆ। ਮੈਂ ਤਾਂ ਉੱਦਣੇ ਉਹਨਾਂ ਨੂੰ ਕਹਿ ਦਿੱਤਾ ਸਾਰਿਆਂ ਨੂੰ, ਠੀਕ ਆ। ਵੀਡੀਓ ਪਾ ਕੇ ਕਿਹੜੇ ਜ਼ਿਆਦਾ ਕੁਛ ਹੋ ਜਾਣਾ, ਆਪਾਂ ਸ਼ੋਅ ਆਫ ਤਾਂ ਕਰਨਾ ਨਹੀਂ ਹੈਗਾ ਵੀ ਹਾਂ ਅਸੀਂ ਵੀਡੀਓ ਪਾਤੀ, ਉਹਦੇ ਪਿੱਛੇ ਆਹ ਕਰਤਾ, ਫਲਾਣਾ ਕਰਤਾ। ਪਰ ਆਪਾਂ ਹੈ ਹੱਕ ਸੱਚ ਨੂੰ ਪਤਾ ਹੀ ਆ ਹਨਾ ਆਪਾਂ ਨੂੰ ਵੀ ਬਾਈ ਉਹ ਸਹੀ ਆ ਤਾਂ ਸਹੀ ਆ, ਠੀਕ ਆ। ਆਪਾਂ ਹਰੇਕ ਨੂੰ ਕਹਿੰਦੇ, ਆਪਾਂ ਨੂੰ ਹੁਣ ਮੈਂ ਸੋਹਾਣੇ ਜਾਂਦਾ, ਉੱਥੇ ਇੰਨੇ ਬੰਦੇ ਮਿਲੇ ਮੈਨੂੰ, ਉਹ ਕਹਿਣ ਵੀ ਹਰੇਕ ਨੂੰ ਹੁਣ ਸਾਰੇ ਪਾਸੇ ਗੱਲ ਫੈਲੀ ਵੀ ਆ ਵੀ ਬਾਈ ਆਹ ਚੱਕਰ ਗਿਆ ਹੋ ਗਿਆ ਤੁਹਾਡੇ ਏਰੀਏ ਦਾ ਐਂ। ਮੈਂ ਕਿਹਾ ਮੇਰੇ ਪਿੰਡ ਦਾ ਹੀ ਬਾਈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬੰਦਾ ਵਧੀਆ, ਠੀਕ ਆ। ਤੇ ਬਾਕੀ ਇਹੋ ਜਿਹੀ ਕਦੇ ਜ਼ਿੰਦਗੀ 'ਚ ਆਪਾਂ ਨੇ ਬਾਈ ਸੋਚਿਆ ਨਹੀਂ ਵੀ ਉਹ ਇਹੋ ਜਿਹਾ ਕੰਮ ਕਰੂੰਗਾ, ਵੈਸੇ ਉਹਨੇ ਕਰਿਆ ਨਹੀਂ ਹੈਗਾ। ਤਾਂ ਕਰਕੇ ਆਪਾਂ ਕਹਿੰਦੇ ਆ ਵੀ ਵੀਡੀਓ ਪਾ ਕੇ ਆਪਾਂ ਨੂੰ ਬਈ ਜ਼ਿਆਦਾ ਨਹੀਂ ਕੁਛ, ਆਪਾਂ ਨੇ ਕਿਹੜੇ ਵਿਊਆਂ ਵਾਸਤੇ ਵੀਡੀਓ ਪਾਉਣੀ ਆ, ਠੀਕ ਆ। ਤੇ ਬਾਕੀ ਹੁਣ ਚੱਲੀ ਜਾਂਦਾ ਵਧੀਆ। ਅੱਜ ਪਨੀਰੀ ਬੀਜਤੀ ਤੇ ਹੁਣ ਉੱਧਰ ਵੀ ਯਾਰ ਗੇੜਾ ਮਾਰ ਕੇ ਆਉਣਾ ਪਨੀਰੀ ਦਾ ਡੈਡੀ।
ਹੁਣ?
ਹਾਂ, ਸਵੇਰੇ ਚੱਲ। ਛਿੱਟਾ ਲਾਇਆ ਹੋਇਆ ਤਾਂ। ਤੇ ਸਵੇਰੇ ਆ ਛਬੀਲ ਦਾ ਔਖਾ ਤਾਂ ਮੈਨੂੰ। ਛਬੀਲ ਲਾਉਣੀ ਜੇ ਹੈ ਹੀ ਨਹੀਂ ਤਾਂ ਅੱਜ ਕੋਈ ਨਹੀਂ ਆਇਆ ਧੁੱਪੇ। ਹਾਂ। ਹਟ ਜਾ ਪੁੱਤ।
ਮੈਂ ਦੇਖਿਆ ਉਹ 'ਚ ਸਟੋਰੀ 'ਚ ਦੋ ਜਣੇ ਆਏ, ਤਿੰਨ ਚਾਰ ਜਣੇ।
ਪੰਚ ਦਾ ਪ੍ਰਧਾਨ ਤਾਂ ਬਾਬੇ ਨੇ ਹੀ, ਦੋ ਚਾਰ ਜਣੇ ਦਾ ਉਹ ਕਰਨੇ ਨੇ।
ਉਹ ਨਿਕਲਦੇ ਹੋਣੇ ਨਿਆਣੇ ਘਰ ਤੇ ਬਾਹਰ, ਪਤਾ ਨਹੀਂ।
ਗਰਮੀ ਬਹੁਤ ਹੀ ਅੱਜ, ਗਰਮੀ ਨੇ ਬੱਸ ਕਰਾਤੀ। ਤੇ ਹੁਣ ਇਹਨਾਂ ਨੂੰ ਪਾਣੀ ਪੂਣੀ ਭਰ ਦਈਏ ਬਈ, ਠੀਕ ਆ ਜੀ। ਤੇ ਬਾਕੀ ਬਈ ਮੇਰੀ ਸ਼ੁਰੂ ਤੋਂ ਆਦਤ ਨਹੀਂ ਹੈਗੀ ਕੋਈ ਚੀਜ਼ ਇਹੋ ਜਿਹੀ ਹੋਵੇ ਵੀ ਆਪਾਂ ਵੀਡੀਓ ਪਾਈਏ। ਵੀਡੀਓ ਪਾਉਣ ਨੂੰ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਠੀਕ ਆ। ਆਪਾਂ ਨੂੰ ਪਤਾ ਵੀ ਬੰਦਾ ਸਹੀ ਹੈ ਤਾਂ ਸਹੀ ਦੇ ਨਾਲ ਆਪਾਂ ਤੁਰਨੇ ਵਾਲੇ ਆ। ਆਪਾਂ ਐਂ ਨਹੀਂ ਹੈਗੇ ਵੀ ਵੀਡੀਓ ਪਾ ਲਿਆ, ਸਵਾਦ ਲੈ ਲਿਆ, ਉਹ ਕਰ ਲਿਆ, ਫਲਾਣਾ ਕਰ ਲਿਆ। ਆਪਾਂ ਤਾਂ ਉੱਦਣ ਪਹਿਲੇ ਦਿਨ ਹੀ ਕਹਿ ਤਾ ਸਾਰਿਆਂ ਨੂੰ ਵੀ ਬਾਈ ਜਿੱਥੇ ਲੋੜ ਆ ਤਾਂ ਦੱਸੋ। ਤੇ ਮੈਨੂੰ ਤਾਂ ਬਾਈ ਸੋਹਾਣੇ ਜਾਣਾ ਪੈਂਦਾ, ਨਹੀਂ ਤਾਂ ਮੈਂ ਜਿਹੜੇ ਅੱਜ ਦਿਨ ਹੋਏ ਆ ਮੈਨੂੰ ਲੱਗਦੀ।
ਇੰਟਰਵਿਊ।
ਹਾਂ, ਪੱਤਰਕਾਰ। ਗੱਗੇ ਦਾ ਵੀ ਫੋਨ ਆਇਆ ਤਾਂ ਮੈਨੂੰ ਕਹਿੰਦਾ ਆ ਜਾ। ਮੈਂ ਕਿਹਾ ਵੀ ਮੈਂ ਹੁਣ ਸਮਾਣੇ ਆ, ਵੀ ਸ਼ਾਮ ਨੂੰ ਮੈਨੂੰ ਦੱਸ ਦੀ ਜੇ ਆ ਗਏ ਉਹ। ਤੇ ਹੁਣ ਕੱਲ੍ਹ ਵੀ ਉੱਥੇ ਦਾ, ਕੱਲ੍ਹ ਉਹਦੀ ਪੇਸ਼ੀ ਵੀ ਸੀ, ਉੱਥੇ ਨੂੰ ਵੀ ਜਾਣਾ, ਉੱਥੇ ਟੈਸਟ ਕਰਵਾਉਣੇ ਤੇ ਬਾਈ ਦੇ, ਤਾਂ ਕਰਕੇ ਫਿਰ ਸਾਨੂੰ ਔਖਾ ਹੋ ਗਿਆ, ਨਹੀਂ ਤੇ ਮੈਂ ਜਾ ਵੀ ਆਉਂਦਾ ਉੱਧਰ ਵੀ। ਠੀਕ ਹੈ, ਹੁਣ ਕੱਲ੍ਹ ਨੂੰ ਫੇਰ ਜਾਣਾ, ਇੱਕ ਦਿਨ ਘਰਾਂ ਹੁੰਨੇ ਦੋ, ਫੇਰ ਇੱਕ ਦਿਨ ਉੱਧਰ ਜਾਣਾ ਪੈਂਦਾ। ਤੇ ਬਾਕੀ ਕੋਈ ਨਹੀਂ ਬਾਈ, ਨਾਲ ਹੈਗੇ ਆਪਾਂ ਉਹਦੇ, ਹਿੱਕ ਠੋਕ ਕੇ ਹਨਾ, ਕੋਈ ਚੱਕਰ ਨਹੀਂ ਹੈਗਾ।
ਨਾਲ ਖੜੇ ਬਾਈ।
ਤੇ ਪੰਚ ਉਹਨਾਂ ਦੇ ਬਾਪੂ ਨੇ ਵੀ ਜਾਇਆ ਜਦੋਂ ਇੰਟਰਵਿਊ ਦੇ ਕੇ ਆਏ ਆ ਵੀ। ਆਪਾਂ ਨੇ ਤਾਂ ਕਦੇ ਵੀ ਨਹੀਂ ਬਾਈ ਵੀਡੀਓ ਪਾਈ ਇਹੋ ਜਿਹੀ ਚੀਜ਼ ਦੀ, ਹਨਾ, ਵੀ ਹਾਂ ਬਾਈ ਉਹਨੂੰ ਆਹ ਹੋ ਗਿਆ, ਫਲਾਣਾ ਹੋ ਗਿਆ, ਬਾਈ ਉਹ ਵਿਊ ਕੁੱਟਣੇ ਵਾਲਾ ਕੰਮ ਆ ਜਾਂਦਾ, ਠੀਕ ਆ। ਉਹ ਆਪਾਂ ਤੇ ਬਾਈ ਹੁੰਦਾ ਨਹੀਂ ਕੰਮ, ਨਾ ਆਪਾਂ ਨੇ ਕਰੇ ਆ ਕਦੇ ਵੀਡੀਓ ਛੱਡੀ। ਆਪਾਂ ਨੇ ਦੋ ਚਾਰ ਦਿਨ ਤਾਂ ਹੀ ਤਾਂ ਵੀਡੀਓ ਪਾਈ ਨਹੀਂ, ਮਨ ਹੀ ਨਹੀਂ ਕਰਦਾ ਤਾ ਬਾਈ। ਤੇ ਹੁਣ ਇਹਦੇ ਨਾਲ ਚੈਨਲ ਨੂੰ ਥੋੜ੍ਹੀ ਜਿਹੀ ਲੋੜ ਆ ਵੀਡੀਓ ਦੀ, ਤਾਂ ਕਰਕੇ ਇਹਦੇ ਨਾਲ ਚੈਨਲ ਕਰਕੇ ਵੀਡੀਓ ਬਣਾਉਣੀ ਪੈ ਜਾਂਦੀ ਆ, ਨਹੀਂ ਤਾਂ ਹਜੇ ਆਪਣਾ ਮਨ ਨਹੀਂ ਕਰਦਾ ਬਾਈ ਬਲੌਗ ਬਣਾਉਣ ਨੂੰ, ਠੀਕ ਆ। ਤੇ ਬਾਕੀ ਹੁਣ ਕੰਮ ਕਾਰ ਲੱਗੇ ਪਏ ਆ ਉਰੇ। ਤੇ ਬਾਕੀ ਦਾ ਆਪਾਂ ਤਾਂ ਬਾਈ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਬਾਈ ਜਲਦੀ ਤੋਂ ਜਲਦੀ ਬਾਹਰ ਆ ਜਾਵੇ, ਹਨਾ, ਵੀ ਕੋਈ ਝੂਠੇ ਕੇਸ 'ਚ ਇਹੋ ਜਿਹਾ ਕੋਈ ਕੰਮ ਨਾ ਹੋਵੇ ਉਹਦੇ ਤੱਕ। ਤੇ ਚਲੋ ਬਾਕੀ ਠੀਕ ਆ ਜੀ, ਹੁਣ ਪੰਚ ਪਹੁੰਚ ਗਿਆ ਸਾਡਾ ਪਾਣੀ ਲੈ ਕੇ, ਉਹਨੂੰ ਲਾ ਦਈਏ ਵੀਰ।
ਲਿਆ ਜੀ ਲਿਆਓ, ਭਰ ਦਨੇ ਆ ਜੀ। ਪੰਚ ਸਾਹਿਬ, ਗੱਲ ਕਾਹਦੀ ਕਰਤੀ ਜੀ?
ਉਹਨਾਂ ਨੂੰ ਕਰਕੇ ਆਇਆ।
ਹੈਂ?
ਉਹਨਾਂ ਨੂੰ ਕਰਕੇ ਆਇਆ।
ਕਿਆ?
ਪਾਣੀ ਪਿਲਾ ਕੇ ਆਇਆ।
ਪਿਲਾਤਾ। ਇਹ ਬਾਹਲਾ ਤੇਜ਼ ਹੋ ਗਿਆ, ਇਹ ਬਾਹਲਾ ਤੇਜ਼।
ਚੌੜੀ ਨਾ ਕਰੀ ਚੱਲ, ਮੈਨੂੰ ਤੇ ਕਚੀਚੀ ਆਈ ਜਾਂਦੀ ਹੈ, ਪਤਾ ਨਹੀਂ ਕਾਹਤੇ।
ਕਚੀਚੀ ਆ, ਉਹਨੇ ਕਚੀਚੀ ਲੈਣੀ ਹੈ।
ਤੇਰੀ ਕਚੀਚੀ ਤਾਂ ਜਾਇਜ਼ ਆ ਜੇ ਉਹਨੇ ਤੇਰੀ।
ਵੱਢੀ ਕੱਲ੍ਹ ਮੇਰੇ ਨੱਕ ਪੇ ਦੰਦੀ। ਬਾਅਦ ਆ। ਪਹਿਲਾਂ ਕਰੇ ਮੂੰਹ ਵੀ, ਫਿਰ ਮੂੰਹ ਵਿੰਗਾ ਟੇਢਾ ਕਰੇ। ਅੱਜ
ਜਾਈ।
ਬਾਕੀ ਬਾਈ ਜਿਹੜਾ ਆਪਾਂ ਨੀਰਾ ਪਾਉਂਦੇ ਆ ਨਾ, ਨੀਰੇ ਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਬਹੁਤ ਜ਼ਿਆਦਾ ਜੀ।
ਬਹੁਤ, ਹਾਂ।
ਫੀਡ ਨਾਲੋਂ ਵੀ ਵਧੀਆ ਬਾਈ।
ਫੀਡ, ਫੀਡ ਦਾ ਪਤਾ ਕਿਆ ਕੰਮ ਆ, ਤੈਨੂੰ ਮੈਂ ਦੱਸਦਾ, ਫੀਡ ਵੀ ਜ਼ਰੂਰੀ ਆ।
ਫੀਡ ਆਪਣੀ ਜਗ੍ਹਾ, ਇਹ
ਫੀਡ ਦਾ ਆਏਂ ਆ, ਜਿੱਕਣਾ ਹੁਣ ਆਪਾਂ ਬਾਈ, ਚਲੋ ਹੁਣ ਤੁਹਾਨੂੰ ਮੈਂ ਸਮਝਾਉਂਦਾ ਸਾਰਾ ਕੁਛ, ਇੱਕ ਪ੍ਰੋਪਰ ਵੀਡੀਓ ਵੀ ਬਣਾਵਾਂਗੇ ਵੀ ਇਹਨਾਂ ਨੂੰ ਵੀ ਕਿਵੇਂ ਲੋਟ ਰਹਿੰਦਾ ਖਰਚਾ, ਹਨਾ। ਹਟ ਜਾ ਪੁੱਤ, ਕਿਉਂਕਿ ਦੇਖੋ ਬਾਈ, ਹਟ, ਮੈਂ ਘਸੁੰਨ ਮਾਰਨੇ ਤੇਰੇ।
ਕੰਮ ਨਹੀਂ ਕਰ ਦਿੰਦਾ।
ਕੰਮ ਨਹੀਂ ਕਰਨਾ।
ਖੇਲਣਾ ਹੈ ਪਾਣੀ ਹੁਣ। ਉਹ ਦੱਸਾਂ ਕਿਵੇਂ ਪਾਣੀ ਪੀਣ ਦੱਸਿਆ ਏਦਾਂ। ਅੱਧੀ ਕੁ ਬਾਲਟੀ ਪੀ ਲਈ ਉਹਨੇ। ਮੂੰਹ ਧੋਣੇ ਵਾਸਤੇ ਤੇ ਕਹਿ ਰਿਹਾ ਵੀ ਇੱਕਣੀ ਧੋ ਲਾ, ਪਤੰਦਰ ਮੈਂ ਉੱਪਰ ਚੱਕ ਦਿੰਦਾ ਬਾਲਟੀ। ਚੱਕਿਆ, ਨੀਰਾ ਖਾਣ ਲੱਗ ਗਿਆ, ਖਾ ਕੇ ਮੂੰਹ 'ਚ ਭਰਿਆ, ਚਾਰ ਬਾਲਟੀ।
ਬਾਈ ਦੇਖ ਤੂੰ, ਇਹ ਨਾ ਉਹ ਕਰਨ ਲੱਗ ਗਿਆ ਉਦਮ।
ਇੱਧਰ ਤੇ ਬਾਲਟੀ ਮੈਂ ਮੰਗਾਈ ਸਾਹਿਬਾ, ਉੱਥੇ ਬੰਨ੍ਹੀ ਹੋਈ ਤੀ, ਮੈਂ ਕਿਹਾ ਪਾਣੀ ਲਿਆ, ਸ਼ਾਇਦ ਦਾ ਖੁੱਲ੍ਹਾ ਫਿਰਦਾ ਤਾ ਇੱਧਰ।
ਸ਼ਾਇਦ ਦਾ ਪਾਣੀ ਪੀਣਾ ਸੀ।
ਇਹ ਬਾਲਟੀ ਚੱਕੀ ਨਹੀਂ, ਜਦੋਂ ਹੀ ਗੋਲੀ ਵਾਂਗੂ ਇਹਦੇ ਕੋਲ ਭੱਜਿਆ ਆਇਆ। ਪਾਣੀ ਦੀ ਇੰਨੀ ਪਿਆਸ ਲੱਗੀ ਸੀ।
ਵੀ ਮੈਂ ਵੀ ਮੈਂ ਵੀ ਪੀਣਾ ਪਾਣੀ ਹੈ।
ਪਾਣੀ ਤਾਂ ਬਾਈ ਗਰਮੀਆਂ 'ਚ ਹਾਂ, ਪਾਣੀ ਤਾਂ
ਪਹਿਲਾਂ ਉਹਨੂੰ ਪਿਲਾਇਆ, ਨਹੀਂ ਮੇਰੇ ਕੋਲ ਲੱਤਾਂ ਚੱਕਣੀਆਂ ਸੀ।
ਪਾਣੀ ਤਾਂ ਬਾਈ ਆਪਾਂ ਗਰਮੀ ਜਮਾ ਵੀ ਨਹੀਂ ਟੁੱਟਣ ਦਿੰਦੇ। ਠੀਕ ਹੈ ਜੀ। ਪਾਣੀ ਦਾ ਆਪਾਂ ਵੀ ਆਏਂ ਆ ਵੀ ਦਾਣਾ ਵੀ ਘੱਟ ਪੈ ਜਾਵੇ, ਨੀਰਾ ਵੀ ਘੱਟ ਪੈ ਜਾਵੇ, ਪਰ ਦਾਣਾ ਨਾ ਪਾਣੀ ਨਹੀਂ ਟੁੱਟਣ ਦੇਣਾ। ਮੇਨ ਕਾਰਨ ਹੀ ਪਾਣੀ ਆ ਬੰਨ੍ਹ ਦਾ।
ਪਾਣੀ ਪੂਰਾ ਕਰੋ ਬਾਈ।
ਤੇ ਇੱਕ ਇਹ ਚੀਜ਼ ਹੋ ਗਈ। ਬਾਕੀ ਬਈ ਮੈਂ ਤੁਹਾਨੂੰ ਸਮਝਾਉਣਾ, ਦੇਖੋ ਹੁਣ ਮੈਂ ਥੋੜ੍ਹਾ ਨੇੜੇ ਆ ਜਾ, ਆਵਾਜ਼ ਘੱਟ ਆਉਣੀ ਆ। ਇੱਕ ਐਕਸ ਲਾ ਲਾ, ਉਰੇ ਨੂੰ ਆ ਜਾ ਬੰਚ, ਕੋਈ ਨਾ, ਵਿੱਚ ਨਹੀਂ ਆਉਣਾ।
ਪਾਣੀ ਭਰ ਲੈਂਦੇ।
ਤੂੰ ਰੁਕ ਜਾ, ਇੰਨਾ ਕੰਮ ਉਹਨੇ ਭਰ ਲਿਆਉਣਾ। ਤੇ ਇੱਕ ਤਾਂ ਬਈ ਦੇਖੋ, ਆਪਾਂ ਨੇ ਹੁਣ ਘੋੜੇ ਰੱਖੇ ਸੀਗੇ, ਠੀਕ ਆ ਜੀ। ਪਹਿਲਾਂ ਚੱਲ ਹੀਰਾ ਹੀ ਦਾ, ਹੀਰਾ ਇਕੱਲਾ ਤਾ, ਠੀਕ ਆ, ਆਪਣੇ ਕੋਲ। ਆਪਾਂ ਐਂ ਨਹੀਂ ਕਹਿੰਦੇ ਵੀ ਆਪਾਂ ਨੇ ਖਰਚਾ ਨਹੀਂ ਕਰਦੇ ਤੇ ਬਈ, ਖਰਚਾ ਪੂਰਾ ਵਧੀਆ ਕਰਦੇ ਤੇ ਹਨ, ਠੀਕ ਆ। ਘੱਟੋ ਘੱਟ ਮੇਰਾ 5000 ਰੁਪਇਆ ਮਹੀਨੇ ਦਾ ਖਰਚਾ ਆਉਂਦਾ ਹੀ ਆਉਂਦਾ ਤਾ, ਠੀਕ ਆ ਜੀ। ਚਾਰ ਤਾਂ ਪੱਕਾ ਹੀ ਤਾ, 100% ਤਾਂ ਪੱਕਾ, ਜੋ ਆਪਣੀ ਬਣਾ ਲਈਏ, ਜੋ ਫੀਡ ਮੁੱਲ ਦੀ ਲੈ ਆਈਏ, ਠੀਕ ਆ। ਤੇ ਬਾਕੀ ਪੰਚ ਨੇ ਵੀ ਨਾਲੇ ਤੇ, ਹਨਾ ਪੰਚ, ਹੁੰਦਾ ਤਾਂ ਇੰਨਾ ਖਰਚਾ ਇੱਕ ਤਾਂ 12,000 ਰੁਪਏ ਦੀ ਬਾਈ ਮੇਰੀ ਫੀਡ ਵੀ ਆਉਂਦੀ ਰਹੀ ਆ, ਠੀਕ ਆ, ਮਹੀਨੇ ਦੀ। ਉਹ ਤੋਂ ਬਾਅਦ ਬਾਈ ਘੋੜੇ ਨਹੀਂ ਉੱਕਣਾ ਤਗੜੇ ਹੋਏ, ਕਿਉਂਕਿ ਆਪਣਾ ਕਾਰਨ ਮੇਨ ਤਾਂ ਤੂੜੀ, ਤੂੜੀ ਪਾਉਂਦੇ ਤੇ ਆਪਾਂ ਤੂੜੀ ਪਰ ਇਕੱਲੇ ਦਾਣਾ ਅੰਦਰ ਸੈੱਟ ਕਰਦਾ ਏ, ਦਾਣਾ ਫੁਲਾਵਟ ਨਹੀਂ ਦਿੰਦਾ ਸਰੀਰ ਦੀ। ਹਾਂ।
ਨੀਰੇ ਦੀ ਗੱਲ ਐ ਵੀ ਨੀਰਾ ਪਚ ਜਾਂਦਾ, ਤੂੜੀ ਉੱਕਣੀ ਨਿਕਲ ਜਾਂਦੀ ਹੈ।
ਤੂੜੀ ਜਾਨ ਨਹੀਂ ਨਾ ਤੂੜੀ 'ਚ, ਇਹ ਮੂੰਗਫਲੀ ਤਾਂ ਬਹੁਤ ਜ਼ਿਆਦਾ ਤਗੜੀ ਆ। ਹੁਣ ਆਪਾਂ ਨੀਰਾ ਪਾਉਂਦੇ ਆ ਬਾਈ, ਨੀਰਾ ਪਾ ਕੇ ਦਿਨ ਦਾ ਬਾਈ ਸਿਰਫ 2 ਕਿੱਲੋ ਦਾਣਾ, 2 ਤੇ ਵੀ ਕਿਆ 1.5 ਕੁ ਕਿੱਲੋ ਦਾਣਾ ਪੈਂਦਾ ਏ। ਜਿੱਦਣ ਫੁੱਲ ਤਿਆਰ ਹੋ ਗਏ, ਇਹਨਾਂ ਨੂੰ ਕਿੱਲੋ ਦਾਣੇ ਪਰ ਰੱਖਣਾ ਬਾਈ ਆਪਾਂ ਨੇ, ਨਾਲੇ ਖਰਚਾ ਘੱਟ ਜਾਣਾ ਤੇ ਨੀਰੇ ਨੇ ਫੁਲਾਵਟ ਪੂਰੀ ਸਰੀਰ ਦੀ, ਹੈ ਨਾ। ਸਰੀਰ ਹੁਣ ਤੁਹਾਨੂੰ ਮੈਂ ਕੱਲ੍ਹ ਕਿਸੇ ਨੇ ਹਜੇ ਨਹੀਂ ਬਾਈ, ਸ਼ਾਦਾ ਐਨ ਪੂਰਾ ਗੈੜਾ ਕਰਦੀ ਸੀ, ਐਨ ਵੀ ਜਿਹੜਾ ਖੜਨ ਯੋਗ ਹੋਵੇ ਵੀ ਹਾਂ ਪਤਾ ਲੱਗੇ ਵੀ ਹੈ ਚੀਜ਼। ਉੱਦਣ ਆਪਾਂ ਨੇ ਦੋਨਾਂ ਦਾ ਸ਼ੂਟ ਕਰਨਾ, ਉੱਦਣ ਦੇਖ ਲਿਓ ਬਾਈ, ਜਿਹੜੇ ਮੇਰੇ ਵੀਰ ਭਰਾ ਨਵੇਂ ਦੇਖਦੇ ਆ ਨਾ ਵੀ ਬਾਈ ਨੀਰਾ ਬਹੁਤ ਜ਼ਿਆਦਾ ਜ਼ਰੂਰੀ ਆ। ਨੀਰਾ ਹੋ ਗਿਆ ਇੱਕ ਲੂਸਣ, ਲੂਸਣ ਦੀ ਬਾਈ ਨਾਲ ਇੱਕ ਦਿਨ ਗੱਲ ਕਰੀ ਵੀ ਆ ਮੈਂ, ਉਹਨੂੰ ਪੁੱਛਣਾ ਏ, ਉਹ ਕਹਿੰਦਾ ਤਾਂ ਮੈਨੂੰ ਵੀ ਬਾਈ ਇਹ ਦਸੰਬਰ ਮਹੀਨੇ 'ਚ ਬੀਜ ਹੁੰਦਾ, ਨਵੰਬਰ ਦਸੰਬਰ 'ਚ, ਠੀਕ ਆ, ਬਰਸੀਨ ਦੇ ਟਾਈਮ ਵੀ ਉਹ ਟਾਈਮ 'ਚ ਵੀ ਮੈਂ ਤੈਨੂੰ ਭੇਜ ਦੂੰਗਾ ਬੀਜ, ਉਹ ਪਾ ਕੇ ਦੇਖਣਾ, ਉਹਦੇ ਨਾਲ ਵੀ ਬਾਈ ਫੁੱਲ ਤਗੜੇ ਰਹਿਣੇ ਘੋੜੇ। ਜੇ ਉਹ ਚੀਜ਼ ਬੈਟਰ ਰਹੀ ਹੈ ਨਾ ਨੀਰੇ ਨਾਲੋਂ, ਫਿਰ ਉਹ ਆਪਾਂ ਨੂੰ ਜ਼ਿਆਦਾ ਸੌਖੀ ਆ, ਕਿਉਂਕਿ ਬਰਸੀਨ ਦਾ ਟਾਈਮ ਕੰਮ ਹੋ ਜਾਣਾ ਉਹਦਾ, ਬਰਸੀਨ ਵਾਂਗੂ ਬੀਜਣੀ ਆ ਤੇ ਨਾਲੇ ਆਪਣੇ ਡੰਗਰਾਂ ਨੂੰ ਪਾਓ, ਨਾਲੇ ਆਪਣਾ ਇੱਧਰ ਕੰਮ। ਇਹ ਦੋਹੇ ਚੀਜ਼ਾਂ ਬਾਈ ਬੈਨੀਫਿਟ ਦਊਗੀ ਆਪਾਂ ਨੂੰ, ਠੀਕ ਆ ਜੀ। ਨਾਲੇ ਇੱਕ ਬਹੁਤੀ ਖੇਚਲ ਨਹੀਂ ਹੋਣੀ, ਉਹ ਵੱਢੋ ਆਪਣਾ, ਵੱਢ ਕੇ ਐਂ ਪਾ ਦੋ, ਉਹ ਸੁੱਕਿਆਂ ਚ ਆਉਂਦਾ ਏ, ਉਹ 'ਚ ਪੈਪ ਨਹੀਂ ਬਣਦੀ, ਸੇਮ ਹੁੰਦਾ ਬਰਸੀਨ ਵਾਂਗੂ ਆ। ਉਹ ਲੰਬਾ ਹੁੰਦਾ ਏ ਡੱਕਾ, ਠੀਕ ਹੈ ਜੀ। ਡੱਕੇ ਦੇ ਵਿੱਚ ਜਿਹੜਾ ਬਰਸੀਨ ਹੁੰਦਾ, ਉਹਦੇ ਵਿੱਚ ਪੈਪ ਹੁੰਦੀ, ਉਹ 'ਚ ਹਵਾ ਹੁੰਦੀ ਆ, ਉਹ ਕਾਰਨ ਹੁੰਦਾ ਬੰਨ੍ਹ ਪਾ ਦਿੰਦੀ ਆ।
ਠੀਕ ਆ ਜੀ। ਇਹ ਖਾਸੇ ਕਾਰਨ ਆ ਬਾਈ, ਹੁਣ ਵਿੱਚ ਵੜ ਕੇ ਪਤਾ ਲੱਗਦਾ ਏ। ਹੁਣ ਆਪਣਾ ਪੂਰਾ ਮਨ ਖੁਸ਼ ਆ, ਸਹਿਬਾ ਵੀ ਐਨ ਓਕੇ ਹੋ ਰਹੀ ਆ ਤੇ ਸ਼ਹਿਜ਼ਾਦਾ ਵੀ ਪੂਰਾ ਵਧੀਆ ਬਣ ਰਿਹਾ ਸਰੀਰ, ਕੱਦ ਕਾਠ ਵੀ ਕਰ ਰਿਹਾ, ਦਾਣਾ ਵੀ ਪੂਰਾ ਵਧੀਆ ਪੈ ਰਿਹਾ ਤੇ ਹੀਰਾ ਵੀ ਪੂਰਾ ਫਿੱਟ ਹੋ ਰਿਹਾ ਹੈ ਨਾ। ਠੀਕ ਆ ਜੀ। ਤੇ ਬਾਕੀ ਤੁਸੀਂ ਹੁਣ ਬਲੌਗਾਂ 'ਚ ਦੇਖੀ ਜਾਣਾ ਤੇ ਬਾਕੀ ਜਿਹੜੀ ਪ੍ਰੋਪਰ ਵੀਡੀਓ ਐਨ ਤਗੜਾ ਜਿਹਾ ਸ਼ੂਟ ਆਪਾਂ ਐਨ ਵਧੀਆ ਕਰਾਂਗੇ ਕੈਮਰੇ ਨਾਲ। ਠੀਕ ਆ ਜੀ। ਤੇ ਬਾਕੀ ਧੰਨਵਾਦ। ਹੁਣ ਮੈਂ ਵੀ ਸਵੇਰ ਦਾ ਥੱਕਿਆ ਪਿਆ, ਸਵੇਰ ਦੇ ਬਈ ਸਾਜਰੇ ਤੇ ਉੱਠੇ ਪਏ ਆ, ਇੱਕ ਮਿੰਟ ਨਹੀਂ ਬੈਠੇ ਹੈਗੇ, ਸਾਰਾ ਦੁਪਹਿਰਾ ਸਿਰ ਪਰ ਲੰਘ ਗਿਆ। ਤੇ ਫਿਰ ਕੱਲ੍ਹ ਨੂੰ ਵੀ ਜਾਣਾ ਹੁੰਦਾ, ਮੈਨੂੰ ਤਾਂ ਲਾਹਾ ਹੁੰਦਾ ਵੀ ਇੱਕ ਦਿਨ ਘਰ ਆਏ ਤੇ ਆਹ ਕੰਮ ਕਰ ਲਈਏ। ਬਾਕੀ ਜਿਹੜੀ ਪਨੀਰੀ ਵਾਲੀ ਆ, ਉੱਥੇ ਵੀ ਜਾ ਕੇ ਆਉਂਦੇ ਆ ਹੁਣ ਵੀ ਰਾਤ ਨੂੰ ਜਾਂ ਸਵੇਰੇ ਦੇਖਦੇ ਆ ਨਾ, ਸਵੇਰੇ ਆ ਜੀ ਸਾਜਰੇ।
ਸਵੇਰੇ।
ਨਾਲੇ ਹੀਰੇ ਨੂੰ ਘੁਮਾ ਲਿਆਉਂਗੇ ਆਪਾਂ।
ਕੱਲ ਨੂੰ ਯਾਰ ਉਹ ਫਾਲੇ ਵਿਹਲੇ।
ਵਿਹਲੇ ਹੀ ਖੜੇ ਆ, ਉਹਨਾਂ ਨੂੰ ਕਿਆ ਹੋਇਆ ਵਾ, ਜੱਗੇ ਨਹੀਂ ਪਾਈ ਫਿਰਦੇ ਆ ਉਹਨਾਂ ਨੂੰ ਵਿੱਚ।
ਜੱਗੇ ਨਾਲ ਮੈਂ ਪਾਉਂਗਾ।
ਨਾ, ਤੂੰ ਆਪਣੇ ਵਾਲੀ ਲੈ ਲਈ, ਜੱਗੇ ਨਾਲੇ ਪਤਾ ਨਹੀਂ ਕੋਈ ਚੱਕਰ ਹੋਇਆ ਵਾ, ਤਾਂ ਹੀ ਨਹੀਂ ਉਹਨਾਂ ਨੇ ਪਾਏ ਆਪਣੇ। ਉਹ ਆਪਣੇ ਵਾਲੇ ਪਾ ਲੈ ਜੀ, ਹੋ ਜਾਣੇ ਵਿਹਲੇ, ਅੱਜ ਵਾਹ ਦੇਣਾ ਉਹਨੇ ਸਾਰਾ।
ਵਾਹ ਤਾਂ।
ਲੈ ਜੀ ਬਸ ਫਿਰ ਤੇ ਕੋਈ ਨਾ। ਤੇ ਬਾਕੀ ਬਾਈ ਮਿਲਦੇ ਆ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।